ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ 15 ਅਗਸਤ, ਅੱਜ ਦੇ ਦਿਨ ਆਪਣਾ ਦੇਸ਼ ਆਜ਼ਾਦ ਹੋਇਆ ਸੀ ਤੇ ਅਸੀਂ ਤਿਰੰਗੇ ਚੌਲ ਬਣਾ ਕੇ ਤਿਆਰ ਕਰਾਂਗੇ। ਤੇ ਇੱਥੇ ਮੈਂ ਬਾਸਮਤੀ ਦੇ ਚੌਲ ਲੈ ਲਏ ਸੀ। 1 ਕੱਪ ਅਸੀਂ ਚੌਲ ਲਵਾਂਗੇ ਤੇ ਪੌਣਾ ਕੱਪ ਆਪਾਂ ਖੰਡ ਦਾ ਪਾਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਚੌਲਾਂ ਨੂੰ ਧੋ ਲਵਾਂਗੇ। ਗੈਸ ਉੱਪਰ ਅਸੀਂ ਪਾਣੀ ਨੂੰ ਗਰਮ ਕਰਨਾ ਰੱਖ ਦਿੱਤਾ ਸੀ ਤੇ ਇੱਧਰ ਆਪਾਂ ਚੌਲਾਂ ਨੂੰ ਧੋ ਲਿਆ ਸੀ ਤੇ ਚੌਲ ਪਾ ਦੇਵਾਂਗੇ। ਤੇ ਚੌਲਾਂ ਨੂੰ ਆਪਾਂ ਇਹਨਾਂ ਨੂੰ ਉਬਾਲ ਲਵਾਂਗੇ। ਢੱਕਣ ਦੇ ਕੇ ਅਸੀਂ ਇਹਨੂੰ ਅੱਧਾ ਢੱਕਣ ਦੇਵਾਂਗੇ। ਚੌਲਾਂ ਨੂੰ ਆਪਾਂ ਚੈੱਕ ਕਰ ਲਵਾਂਗੇ। ਚੌਲ 80% ਪੱਕ ਗਏ ਆ ਤੇ ਹੁਣ ਆਪਾਂ ਇਹਨਾਂ ਨੂੰ ਆਪਾਂ ਪਾਣੀ ਇਹਨਾਂ ਦਾ ਬਾਹਰ ਕੱਢ ਦਾਂਗੇ ਛਾਣ ਕੇ ਤੇ ਗੈਸ ਨੂੰ ਬੰਦ ਕਰ ਦਾਂਗੇ। ਜੇ ਆਪਾਂ ਜ਼ਿਆਦਾ ਚੌਲ ਪਕਾਈਏ ਫਿਰ ਟੁੱਟ ਜਾਣਗੇ। ਚੌਲਾਂ ਦੇ ਵਿੱਚੋਂ ਆਪਾਂ ਪਾਣੀ ਕੱਢ ਦਿੱਤਾ ਸੀ ਤੇ ਹੁਣ ਆਪਾਂ ਇਹਨੂੰ ਢੱਕ ਕੇ ਇਸ ਤਰ੍ਹਾਂ ਹੀ ਰੱਖ ਛੱਡਾਂਗੇ। ਗੈਸ ਉੱਪਰ ਆਪਾਂ ਪੈਨ ਰੱਖ ਦਿੱਤਾ ਸੀ, ਪੈਨ ਦੇ ਉੱਪਰ ਆਪਾਂ ਦੇਸੀ ਘਿਓ ਪਾ ਦੇਵਾਂਗੇ। ਛੋਟੇ ਚਮਚ ਮੈਂ 5-6 ਚਮਚ ਦੇਸੀ ਘਿਓ ਦੇ ਪਾਤੇ ਸੀ ਆਪਾਂ ਤੇ ਘਿਓ ਨੂੰ ਗਰਮ ਕਰ ਲਵਾਂਗੇ। ਘਿਓ ਗਰਮ ਹੋ ਗਿਆ, ਹੁਣ ਅਸੀਂ ਇੱਥੇ ਪਾ ਦੇਵਾਂਗੇ। ਇੱਥੇ ਮੈਂ ਠੂਠੀ ਉਹਨੂੰ ਲੰਬੀ ਲੰਬੀ ਕੱਟ ਲਿਆ ਸੀ। ਦੋ ਲਵਾਂਗੇ ਲੌਂਗ, ਦੋ ਹਰੀਆਂ ਲਾਚੀਆਂ, ਇੱਕ ਕਾਲੀ ਲਾਚੀ, ਇੱਕ ਦਾਲਚੀਨੀ ਤੇ ਇਹਨਾਂ ਨੂੰ ਆਪਾਂ ਫਰਾਈ ਕਰ ਲਵਾਂਗੇ। ਤੇ ਫਰਾਈ ਆਪਾਂ ਜ਼ਿਆਦਾ ਗੈਸ ਤੇ ਨਹੀਂ ਕਰਨਾ, ਲੋ ਫਲੇਮ ਤੇ ਹੀ ਆਪਾਂ ਫਰਾਈ ਕਰਾਂਗੇ, ਨਹੀਂ ਤੇ ਇਹ ਸਾਰੇ ਜਲ ਜਾਣਗੇ। ਦਾਲਚੀਨੀ ਤੁਸੀਂ ਜ਼ਰੂਰ ਪਾਇਓ, ਦਾਲਚੀਨੀ ਦਾ ਫਲੇਵਰ ਬਹੁਤ ਵਧੀਆ ਆਉਂਦਾ ਆ। ਤੇ ਇੱਥੇ ਲਏ ਸੀ ਮੈਂ ਡਰਾਈ ਫਰੂਟ, ਬਦਾਮ, ਕਾਜੂ ਤੇ ਸੌਗੀ, ਤੇ ਇਹ ਵੀ ਆਪਾਂ ਫਰਾਈ ਕਰ ਲਵਾਂਗੇ। 2 ਮਿੰਟ ਹੀ ਸਿਰਫ ਇਹਨਾਂ ਨੂੰ ਫਰਾਈ ਕਰਨਾ, ਜ਼ਿਆਦਾ ਨਹੀਂ ਅਸੀਂ ਇਹਨਾਂ ਨੂੰ ਭੁੰਨਣਾ ਵੀ। ਗੈਸ ਨੂੰ ਬੰਦ ਕਰ ਦੇਵਾਂਗੇ। ਗੈਸ ਉੱਪਰ ਆਪਾਂ ਕੜਾਈ ਰੱਖ ਲਈ ਸੀ ਤੇ ਇਹਦੇ ਵਿੱਚ ਆਪਾਂ ਖੰਡ ਪਾ ਦੇਵਾਂਗੇ। ਕੌਲੀ ਆਪਾਂ ਪਾਣੀ ਦੀ ਪਾ ਦੇਵਾਂਗੇ ਤੇ ਖੰਡ ਨੂੰ ਆਪਾਂ ਪਿਘਲਾ ਲਵਾਂਗੇ। ਇੱਧਰ ਲੈ ਲਈ ਆਪਾਂ ਦੋ ਕੌਲੀਆਂ ਤੇ ਇੱਥੇ ਲਿਆ ਸੀ ਥੋੜਾ ਜਿਹਾ ਆਪਾਂ ਗ੍ਰੀਨ ਕਲਰ।
ਤੇ ਇੱਧਰ ਕਲਰ ਲਿਆ ਸੀ ਅਸੀਂ ਜਲੇਬੀ ਕਲਰ। ਤੇ ਇਹਨਾਂ ਦੇ ਵਿੱਚ ਦੋਨੇ ਆਪਾਂ ਦੋ ਕਲਰ ਲਏ ਸੀ ਤੇ ਇਹਨਾਂ ਦੇ ਵਿੱਚ ਇੱਕ ਇੱਕ ਚਮਚਾ ਆਪਾਂ ਪਾਣੀ ਦਾ ਪਾ ਦੇਵਾਂਗੇ। ਪਾਣੀ ਆਪਾਂ ਜ਼ਿਆਦਾ ਨਹੀਂ ਪਾਉਣਾ, ਨਹੀਂ ਤੇ ਸਾਡੇ ਚੌਲ ਜਿਹੜੇ ਉਹ ਖਰਾਬ ਹੋ ਜਾਣਗੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਇਹਨੂੰ ਆਪਾਂ ਮਿਕਸ ਕਰ ਦੇਵਾਂਗੇ। ਇੱਧਰ ਦੋਨੇ ਕਲਰ ਰੈਡੀ ਹੋ ਗਏ ਆ। ਤੇ ਇੱਧਰ ਸਾਡੀ ਚਾਸ਼ਣੀ ਵੀ ਬਣ ਕੇ ਤਿਆਰ ਆ। ਤੇ ਚਾਸ਼ਣੀ ਆਪਾਂ ਇਸ ਤਰ੍ਹਾਂ ਦੀ ਚਾਸ਼ਣੀ ਬਣਾ ਕੇ ਤਿਆਰ ਕਰਾਂਗੇ, ਚਿਪ ਚਿਪੀ ਜਿਹੀ। ਚਾਸ਼ਣੀ ਬਣ ਗਈ, ਇੱਕ ਤਾਰ ਨਿਕਲਦੀ ਚਾਸ਼ਣੀ ਦੀ। ਤੇ ਹੁਣ ਅਸੀਂ ਇਹਦੇ ਵਿੱਚ ਚੌਲਾਂ ਨੂੰ ਪਾ ਦੇਵਾਂਗੇ। ਤੇ ਚੌਲਾਂ ਨੂੰ ਆਪਾਂ ਚਾਸ਼ਣੀ ਦੇ ਵਿੱਚ ਮਿਕਸ ਕਰ ਦੇਵਾਂਗੇ, ਹਾਈ ਫਲੇਮ ਤੇ ਕਰਾਂਗੇ ਇਹਨਾਂ ਨੂੰ। ਚੌਲਾਂ ਚੋਂ ਖੜਨ ਦਾ ਪਾਣੀ ਸੁੱਕ ਗਿਆ। ਹੁਣ ਅਸੀਂ ਕਲਰਾਂ ਦੇ ਵਿੱਚ ਚੌਲਾਂ ਨੂੰ ਪਾ ਦੇਵਾਂਗੇ। ਮਿਕਸ ਕਰ ਦੇਵਾਂਗੇ ਇਹਨਾਂ ਨੂੰ ਕਲਰ ਦੇ ਵਿੱਚ। ਚੌਲਾਂ ਨੂੰ ਅਸੀਂ ਮਿਕਸ ਕਰ ਲਿਆ ਸੀ। ਇੱਧਰ ਜਿਹੜੇ ਬਾਕੀ ਦੇ ਚੌਲ ਆਪਾਂ ਇਹਨਾਂ ਦੇ ਵਿੱਚ ਡਰਾਈ ਫਰੂਟ ਪਾ ਦੇਵਾਂਗੇ। ਮਿਕਸ ਕਰ ਦੇਵਾਂਗੇ ਡਰਾਈ ਫਰੂਟ ਪਾ ਕੇ। ਚੌਲਾਂ ਨੂੰ ਮੈਂ ਵਾਈਟ ਚੌਲਾਂ ਨੂੰ ਪਲੇਟ ਵਿੱਚ ਪਾ ਲਿਆ ਸੀ ਤੇ ਹੁਣ ਆਪਾਂ ਯੈਲੋ ਚੌਲ ਵੀ ਪਾ ਦੇਵਾਂਗੇ। ਤੇ ਜੇ ਤੁਹਾਨੂੰ ਮੇਰੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਅਸੀਂ ਇਹਨੂੰ ਜਿਹੜਾ ਗੋਲ ਚੱਕਰ ਹੁੰਦਾ ਝੰਡੇ ਦੇ ਉੱਪਰ, ਤੇ ਅਸੀਂ ਲੌਂਗਾਂ ਨਾਲ ਬਣਾ ਕੇ ਸਜਾਵਟ ਕਰ ਦਿੱਤਾ ਸੀ। ਤੁਸੀਂ ਚੌਲ ਦੇਖ ਸਕਦੇ ਆਪਣੇ ਦੇਸ਼ ਦਾ ਆਜ਼ਾਦੀ ਦੇ ਵਿੱਚ ਅਸੀਂ ਖੁਸ਼ੀ ਨਾਲ ਚੌਲ ਬਣਾ ਕੇ ਤਿਆਰ ਕੀਤੇ ਸੀ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।